ਕਹਿਣਾ ਕੀ ਹੈ ਭਾਜੀ, ਬਹੁਤ ਧੱਕਾ ਹੋਇਆ ਜੀ। ਤੇ ਲੱਗ ਗਿਆ ਘੱਟੋ ਘੱਟ ਡੇਢ ਕਰੋੜ ਰੁਪਈਆ।
ਅੱਛਾ ਜੀ।
ਸੰਦ ਵੀ ਸਾਰੇ ਰੁੜ ਗਏ ਭਾਜੀ, ਜਨਰੇਟਰ ਸੀ ਵੱਡਾ ਸਾਡੇ ਕੋਲ, ਸੋਲਰ ਸਿਸਟਮ ਸੀ ਢਾਈ ਤਿੰਨ ਲੱਖ ਦਾ, ਮੰਨ ਲਓ ਵੀ ਰੂਟਾਵੇਟਰ, ਡਰਿੱਲ, ਸਾਰੇ ਕੁ ਸੰਦ ਆ ਗਏ ਜੀ, ਇੱਕ ਉਹ ਟਰਾਲੀ ਜੇ, ਤੇ ਬੜਾ ਜ਼ਿਆਦਾ ਸਾਡਾ ਤਾਂ ਨੁਕਸਾਨ ਹੋ ਗਿਆ ਜੀ। ਜੀ ਮੇਰੇ ਨਾਲ ਅਗਲੇ ਦਿਨ ਡੇਪੀ ਸੀ ਕੋਠੀ, ਜਿੱਦਣ ਮੈਨੂੰ ਵੀਡੀਓ ਆ ਗਈ ਸੀ। ਫਿਰ ਜਦੋਂ ਮੈਂ ਏਅਰਪੋਰਟ 'ਤੇ ਸੀ ਨਾ, ਮੈਨੂੰ ਵੀਡੀਓ ਆ ਗਈ ਸੀ ਵੀ ਇੱਦਾਂ ਘਰ ਡਿੱਗ ਪਿਆ, ਵੀਡੀਓ ਵਾਇਰਲ ਹੋਈ ਜਾਂਦੀ ਸੀ।
ਹੂੰ। ਅੱਛਾ।
ਜੇ ਭਾਜੀ ਸਾਡੀ ਕੋਠੀ ਨਾ ਹੁੰਦੀ, ਸਾਡੇ ਪਿੰਡ ਦਾ ਬਹੁਤ ਨੁਕਸਾਨ ਹੋਣਾ ਸੀ। ਅਸੀਂ ਰੋਜ਼ ਹੀ ਇੱਥੇ ਆਉਂਦੇ, ਇਹ ਵੀ ਡੇਪੇ ਹੁਣੇ ਡੇਪੇ, ਅਸੀਂ ਇੱਥੇ ਆਈਏ ਹੀ ਨਾ ਯਾਰ। ਹੋ ਜੀ।
ਅੱਛਾ ਜੀ।
ਹੌਲੀ ਹੌਲੀ ਪੈਸੇ ਲਾਉਂਦੇ ਗਏ, ਲਾਉਂਦੇ ਗਏ ਜੀ। ਹੁਣ ਆਣ ਕੇ ਕੰਪਲੀਟ ਹੋਈ ਸੀ ਦੋ ਹਜ਼ਾਰ ਤੇਈ ਚ, ਬਾਈ ਤੇਈ ਚ ਕੰਪਲੀਟ ਪੂਰੀ, ਅੰਦਰੋਂ ਤੇ ਪੂਰੀ ਕੰਪਲੀਟ ਹੈ ਜੀ।
ਭਾਜੀ, ਅਸੀਂ ਤਾਂ ਪੂਰੀ ਮਦਦ ਕਰਾਂਗੇ ਵੀਰ ਦੀ। ਐਨ ਆਰ I ਵੀਰਾਂ ਨੂੰ ਵੀ ਕਹਾਂਗੇ ਵੀ ਭਾਜੀ ਦੀ ਮਦਦ ਕਰੀਏ। ਬਹੁਤ ਜ਼ਿਆਦਾ ਨੁਕਸਾਨ ਹੋਇਆ ਵੀਰ ਦਾ ਜੀ।
ਰਮਦਾਸ ਇਲਾਕੇ 'ਚ ਖੜੇ ਹਾਂ ਤੇ ਇੱਥੇ ਹੁਣ ਪਾਣੀ ਦਾ ਪੱਧਰ ਥੋੜਾ ਘਟਣਾ ਸ਼ੁਰੂ ਹੋਇਆ ਹੈ, ਲੇਕਿਨ ਉਸ ਤੋਂ ਬਾਅਦ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਉਹ ਬੇਹੱਦ ਹੈਰਾਨ ਅਤੇ ਖਤਰਨਾਕ ਨੇ ਤੇ ਨਾਲੇ ਡਰ ਪੈਦਾ ਕਰਨ ਵਾਲੀਆਂ ਨੇ। ਤਾਂ ਇਸ ਦੇ ਵਿੱਚ ਜੋ ਹਾਲਾਤ ਬਣੇ ਨੇ ਉਹ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰੀਕੇ ਨਾਲ ਸੜਕਾਂ ਦਾ ਇਹ ਹਾਲ ਹੋਇਆ। ਔਰ ਇਹ ਸੜਕ ਜਿਹੜੀ ਹੈ ਇਹ ਪਿੰਡ ਨੂੰ ਜੋੜਦੀ ਸੀ ਔਰ ਇੱਕੋ ਹੀ ਰਸਤਾ ਸੀ ਪਿੰਡ ਨੂੰ ਜਾਣ ਦਾ, ਤਾਂ ਉਹ ਸੜਕ ਦਾ ਹਾਲ ਕੀ ਹੈ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਸਕਦੇ ਹੋ ਕਿ ਜਿਸ ਵੇਲੇ ਪਾਣੀ ਤੇਜ਼ ਰਫ਼ਤਾਰ ਨਾਲ ਆਇਆ ਤਾਂ ਇਹ ਸੜਕ ਜਿਹੜੀ ਹੈ ਢਹਿ ਢੇਰੀ ਹੋ ਗਈ। ਔਰ ਸਭ ਤੋਂ ਜ਼ਿਆਦਾ ਪੂਰੇ ਅਗਰ ਪੰਜਾਬ ਦੇ ਵਿੱਚ ਇਸ ਵੇਲੇ ਚਰਚਾ ਹੈ ਤਾਂ ਉਹ ਇਸ ਘਰ ਦੀ ਹੈ। ਇਹ ਘਰ ਜਿਹੜਾ ਹੈ ਉਹ ਢਹਿ ਢੇਰੀ ਹੋਇਆ ਹੈ। ਇਹ ਢਹਿ ਢੇਰੀ ਉਸ ਨੌਜਵਾਨ ਦਾ ਘਰ ਸੀ ਜਿਸ ਨੇ ਕਿ ਨੌ ਸਾਲ ਲਾ ਕੇ ਵਿਦੇਸ਼ 'ਚ ਜਾ ਕੇ ਮਿਹਨਤ ਕੀਤੀ, Italy 'ਚ ਰਿਹਾ ਤੇ ਉਸ ਤੋਂ ਬਾਅਦ ਆ ਕੇ ਉਸਨੇ ਆਪਣਾ ਘਰ ਬਣਾਇਆ। ਉਮੀਦ ਸੀ ਕਿ ਸ਼ਾਇਦ ਸੁਪਨਿਆਂ ਦਾ ਘਰ ਹੋਏਗਾ, ਲੇਕਿਨ ਸੁਪਨਿਆਂ ਦਾ ਘਰ ਜਿਹੜਾ ਹੈ ਹੁਣ ਢਹਿ ਢੇਰੀ ਹੁੰਦਾ ਨਜ਼ਰ ਆ ਰਿਹਾ ਹੈ। ਤੇ ਸਾਰੀ ਉਮਰ ਦੀ ਕਮਾਈ ਇਸ ਘਰ ਨੂੰ ਬਣਾਉਣ ਤੇ ਲਾਤੀ ਸੀ, ਲੇਕਿਨ ਤੁਸੀਂ ਵੇਖ ਸਕਦੇ ਹੋ ਕਿ ਘਰ ਦਾ ਇੱਕ ਹਿੱਸਾ ਹੀ ਥੱਲੇ ਡਿੱਗ ਪਿਆ ਹੈ, ਕਿਉਂਕਿ ਜਦੋਂ ਪਾਣੀ ਦਾ ਪ੍ਰੈਸ਼ਰ ਬਹੁਤ ਜ਼ਿਆਦਾ ਵਧਿਆ ਤਾਂ ਉਸ ਤੋਂ ਬਾਅਦ ਇਹ ਘਰ ਜਿਹੜਾ ਹੈ ਪੂਰਾ ਜ਼ਮੀਂਦੋਜ਼ ਹੋ ਗਿਆ। ਪਾਣੀ ਦੇ ਕਾਰਨ ਉਹ ਸਾਰਾ ਨੁਕਸਾਨਿਆ ਗਿਆ। ਸੜਕਾਂ ਦੇ ਹਾਲਾਤ ਵੀ ਤੁਹਾਨੂੰ ਸਾਂਝੇ ਕੀਤੇ ਨੇ। ਤਾਂ ਅੱਜ ਟੀਵੀ ਸਕਰੀਨ ਤੇ ਉਹ ਨੌਜਵਾਨ ਵੀ ਸਾਡੇ ਨਾਲ ਮੌਜੂਦ ਨੇ ਜਿਹਨੇ ਕਿ ਆਲੀਸ਼ਾਨ ਘਰ ਬਣਾਇਆ ਸੀ, ਤਾਂ ਉਹਦੇ ਨਾਲ ਅਸੀਂ ਗੱਲਬਾਤ ਵੀ ਕਰਾਂਗੇ। ਤਾਂ ਵੀਰ, ਤੁਹਾਡਾ ਨਾਮ ਕੀ ਤੇ ਕੀ ਕਹਿਣਾ ਚਾਹੋ?
ਮੇਰਾ ਨਾਮ ਜੁਗਰਾਜ ਸਿੰਘ ਹੈ ਜੀ, ਪਿੰਡ ਘੋਨੇ ਵਾਲਾ ਜੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹੂੰ। ਜੀ।
ਛੋ- ਛੋਟਾ ਬ੍ਰਦਰ ਮੇਰਾ ਅਜੇਪਾਲ ਸਿੰਘ ਜੀ।
ਜੀ।
ਕਹਿਣਾ ਕੀ ਹੈ ਭਾਜੀ, ਬਹੁਤ ਧੱਕਾ ਹੋਇਆ ਜੀ, ਪਾਣੀ ਬਹੁਤ ਆ ਗਿਆ ਸੀ।
ਕੀ ਕਰ ਸਕਦੇ ਹਾਂ।
ਤੇ ਤੁਸੀਂ Italy ਤੋਂ ਆਏ ਸੀ?
ਮੈਂ Italy ਤੋਂ ਆਇਆ ਭਾਜੀ।
ਕਿੰਨੇ ਸਾਲ Italy ਲਾਏ ਜੀ?
ਮੈਂ ਨੌ ਸਾਲ ਆਏ, ਦੋ ਹਜ਼ਾਰ ਸੋਲਾਂ ਦਾ ਗਿਆ ਜੀ, ਪਹਿਲੀ ਵਾਰ ਆਇਆ ਜੀ।
ਪਹਿਲੀ ਵਾਰ ਆਏ ਸੀ?
ਪਹਿਲੀ ਵਾਰੀ ਆਇਆ ਸੀ, ਜਨਵਰੀ 'ਚ ਮੇਰੀ ਮੈਰਿਜ ਸੀ ਅਤੇ ਉਦੋਂ ਮੈਂ ਆਉਣਾ ਸੀ, ਇਸ ਕਰਕੇ ਮੈਂ ਹੁਣ ਆਇਆ।
ਅੱਛਾ, ਤੇ ਘਰ ਬਹੁਤ ਸੁਪਨਿਆਂ ਨਾਲ ਬਣਾਇਆ ਸੀ?
ਬਹੁਤ ਜੀ, ਬਹੁਤ ਸੁਪਨਾ, ਸਾਰੀ ਕਮਾਈ ਮੈਂ ਘਰੇ ਲਾਈ ਸੀ, ਜਿੰਨੇ ਪੈਸੇ ਮੇਰੇ ਸੀ ਸਾਰੇ ਮੈਂ ਇੱਥੇ ਲਾਏ।
ਕਿੰਨੇ ਕੁ ਪੈਸੇ ਲਾਏ ਸੀ ਘਰ ਦੇ ਉੱਤੇ?
ਭਾਜੀ ਇੱਥੇ ਲੱਗ ਗਿਆ ਘੱਟੋ ਘੱਟ ਡੇਢ ਕਰੋੜ ਰੁਪਈਆ।
ਅੱਛਾ ਜੀ।
ਸੰਦ ਵੀ ਸਾਰੇ ਰੁੜ ਗਏ ਭਾਜੀ, ਜਨਰੇਟਰ ਸੀ ਵੱਡਾ ਸਾਡੇ ਕੋਲ, ਸੋਲਰ ਸਿਸਟਮ ਸੀ ਢਾਈ ਤਿੰਨ ਲੱਖ ਦਾ, ਮੰਨ ਲਓ ਵੀ ਰੂਟਾਵੇਟਰ, ਡਰਿੱਲ ਸਾਰੇ ਸੰਦ ਆ ਗਏ ਜੀ, ਇੱਕ ਉਹ ਟਰਾਲੀ ਜੇ, ਅਤੇ ਬੜਾ ਜ਼ਿਆਦਾ ਸਾਡਾ ਤਾਂ ਨੁਕਸਾਨ ਹੋ ਗਿਆ ਜੀ।
ਅੱਛਾ, ਤੇ ਇਹ ਜਦੋਂ ਬਣਾਇਆ ਸੀ ਉਸ ਵੇਲੇ ਬਹੁਤ ਚਾਅ ਹੋਏਗਾ, ਕਿਉਂਕਿ ਹਰ ਬੰਦਾ ਚੀਜ਼, ਕਿਉਂਕਿ ਤੁਸੀਂ ਦੱਸਿਆ ਕਿ ਤੁਹਾਡੀ ਸਾਰੀ ਉਮਰ ਦੀ ਕਮਾਈ ਸੀ।
ਸਾਰੀ ਉਮਰ ਦੀ ਜੀ। ਮੇਰਾ ਛੋਟਾ ਬ੍ਰਦਰ ਆ, ਉਹ ਵੇਖੋ ਉਹ ਟਰਾਲੀ ਇੱਕ ਇੱਕ ਟਰਾਲੀ ਇਹਨੇ ਮਿੱਟੀ ਦੀ ਲਾਤੀ ਸੀ, ਬੋਰੀਆਂ ਲੈ ਕੇ ਆਇਆ ਇੱਧਰੋਂ ਚੰਡੀਗੜ੍ਹ, ਇੱਥੋਂ ਮੰਦਰਾਂ ਦੇ ਲਾਗੇ ਪਿੰਡ ਆ ਜੀ, ਉੱਥੋਂ ਆਇਆ ਸੀ ਉਹ ਲੈ ਕੇ ਜੀ। ਸਾਰੀ ਰਾਤ ਉਹ ਇੱਧਰ ਧੁੱਸੀਆਂ 'ਤੇ ਮਿੱਟੀ ਪਾਉਂਦਾ ਰਿਹਾ ਜੀ।
ਆਪ ਇਕੱਲਾ ਹੀ?
ਨਾ ਨਾ ਜੀ, ਸਾਰਾ ਪਿੰਡ ਸੀ ਨਾਲ ਉਹਦੇ, ਟਰੈਕਟਰ ਆਪਣੇ ਖੜੇ ਸੀ ਇਹਨੇ। ਅਤੇ ਮੰਨ ਲਓ ਮੰਮੀ, ਮੈਂ ਫੋਨ ਕੀਤਾ ਦੋ ਤਿੰਨ ਵਾਰੀ ਵੀ ਮੰਮੀ ਕਹਿੰਦੇ ਵੀ ਮੈਂ ਤਾਂ ਚਾਹ ਬਣਾਉਣੇ, ਡੈਡੀ ਤੇਰਾ ਵੀ ਚਾਹ ਉੱਥੇ ਦੇਣ ਜਾਣ ਡਿਆ ਮੁੰਡਿਆਂ ਨੂੰ। ਅਤੇ ਭਾਜੀ ਸਵੇਰੇ ਇੱਥੋਂ ਟੁੱਟਾ ਫਿਰ ਪੰਜ ਕੁ ਛੇ ਵਜੇ, ਆਹ ਦੇਖੋ ਪਾਣੀ ਇੱਥੋਂ ਟੁੱਟਾ।
ਇੱਥੋਂ ਬੰਨ ਟੁੱਟਾ?
ਉੱਥੋਂ ਉੱਥੋਂ ਜੀ,
ਇੱਥੋਂ ਦਿਖਾ ਰਹੇ ਤਸਵੀਰ ਜਿਹੜਾ ਬੰਨ ਟੁੱਟੇ ਦੀ ਤਸਵੀਰ। ਹਾਂਜੀ,
ਉਹ ਦੇਖੋ ਉੱਥੋਂ ਟੁੱਟਾ ਥੋੜ੍ਹਾ ਜਿਹਾ, ਉਸ ਤੋਂ ਬਾਅਦ ਇੱਧਰ ਨੂੰ ਸਾਰਾ ਹੀ ਟੁੱਟ ਗਿਆ ਜੀ। ਉਹਨੇ ਨੁਕਸਾਨ ਕੀਤਾ।
ਕਿੰਨੇ ਕੁ ਵਜੇ ਦਾ ਸਮਾਂ ਸੀ ਜਿਸਲੇ ਸਾਰਾ ਹੋਇਆ?
ਪੰਜ ਕੁ ਵਜੇ ਦਾ ਸੀ, ਸਵੇਰ ਦਾ ਪੰਜ ਛੇ ਵਜੇ ਦਾ ਜੀ।
ਤਾਂ ਉਸ ਤੋਂ ਬਾਅਦ ਸਭ ਤੋਂ ਪਹਿਲਾਂ ਕਿ ਕੋਈ ਘਰ ਨੂੰ
ਘਰ ਨੂੰ ਜੀ, ਸਾਡਾ ਘਰ ਹੀ ਵੇਖ ਲਓ ਜੀ।
ਤਾਂ ਪਾਣੀ ਜਦੋਂ ਹਿੱਟ ਹੋਇਆ ਤਾਂ ਕਿੰਨੀ ਦੇਰ ਬਾਅਦ ਜਿਹੜਾ ਹੈ ਘਰ ਉਜੜ ਗਿਆ?
ਇਹ ਭਾਜੀ ਮੇਰੇ ਹਿਸਾਬ ਨਾਲ ਅਗਲੇ ਦਿਨ ਡੇਪੀ ਸੀ ਕੋਠੀ, ਜਿੱਦਣ ਮੈਨੂੰ ਵੀਡੀਓ ਆ ਗਈ ਸੀ। ਫਿਰ ਜਦੋਂ ਮੈਂ ਏਅਰਪੋਰਟ 'ਤੇ ਸੀ ਨਾ, ਮੈਨੂੰ ਵੀਡੀਓ ਆ ਗਈ ਸੀ ਵੀ ਇੱਦਾਂ ਘਰ ਡਿੱਗ ਪਿਆ, ਵੀਡੀਓ ਵਾਇਰਲ ਹੋ ਜਾਂਦੀ ਸੀ। ਜੇ ਭਾਜੀ ਸਾਡੀ ਕੋਠੀ ਨਾ ਹੁੰਦੀ, ਸਾਡੇ ਪਿੰਡ ਦਾ ਬਹੁਤ ਨੁਕਸਾਨ ਹੋਣਾ ਸੀ। ਪਾਣੀ ਸਿੱਧਾ ਇਹਨੂੰ ਆਣ ਕੇ ਵੱਜਦਾ ਸੀ, ਛੱਲ ਜਦੋਂ ਵੱਜਦੀ ਸੀ ਪਾਣੀ ਫਿਰ ਖਿੱਲਰ ਜਾਂਦਾ ਸੀ। ਅੱਗੋਂ ਆਹ ਧੁੱਸੀਆਂ ਟੁੱਟ ਗਈਆਂ ਫਿਰ ਜੀ, ਧੁੱਸੀਆਂ ਟੁੱਟ ਗਈਆਂ, ਸਾਡਾ ਪਿੰਡ ਵੀ ਥੋੜ੍ਹਾ ਬਚ ਗਿਆ ਜੀ।
ਮਤਲਬ ਵੈਸੇ ਇੱਕ ਤਰ੍ਹਾਂ ਘਰ ਨੇ ਬਚਾ ਲਿਆ ਪਿੰਡ।
ਹਾਂਜੀ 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 ਹਾਂਜੀ।
ਮਤਲਬ ਜਿੱਦਾਂ ਜਵਾਨ ਸ਼ਹੀਦ ਹੁੰਦਾ ਉਸ ਤਰ੍ਹਾਂ ਤੁਸੀਂ ਇੱਕ ਤੁਹਾਡੇ ਘਰ ਨੇ ਸ਼ਹਾਦਤ ਜ਼ਰੂਰ ਪਾਈ ਹੈ।
ਹਾਂਜੀ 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 ਹਾਂਜੀ। ਚਲੋ ਹੁਣ ਕੀ ਕਰ ਸਕਦੇ ਹਾਂ ਜੀ।
ਤੇ ਘਰ ਵੀ ਵੇਖ ਰਿਹਾ ਥੋੜ੍ਹਾ ਟੇਢਾ ਹੋ ਗਿਆ, ਕਿ ਨੀਹਾਂ ਵੀ ਹਿੱਲ ਗਈਆਂ ਇਸ ਘਰ ਦੀਆਂ?
ਸਾਰਾ ਕੁਛ ਹੀ ਹਿੱਲ ਗਿਆ ਜੀ। ਆ ਜਿਹੜਾ ਪੋਸ਼ਨ ਹੈ ਨਾ, ਇਹ ਵੀ ਹਾਈ ਪਤਾ ਨਹੀਂ ਕਿਹੜੇ ਕਾਤੇ ਖਲੋਤਾ ਜੀ, ਮਗਰਲੀ ਕੰਧ ਵੀ ਸਾਰੀ ਵਿੱਚੋਂ ਨਿਕਲ ਗਈ ਆ ਜੀ। ਅਗਲੇ ਬੰਨੇ ਟੋਇਆ ਜੀ, ਮੇਰੇ ਹਿਸਾਬ ਨਾਲ ਵੀਹ ਵੀਹ ਫੁੱਟ ਅਗਲੇ ਬੰਨੇ ਟੋਇਆ ਪੈ ਗਿਆ ਜੀ, ਮਗਰਲੇ ਬੰਨੇ ਵੀ ਆ, ਅੰਦਰ ਵੀ ਆ। ਅਤੇ ਹੁਣ ਮੰਨ ਲਓ ਵੀ ਇਹ ਵੀ ਇਹ ਵੀ ਨਹੀਂ ਰਿਪੇਅਰ ਹੋ ਸਕਦੀ, ਇਹ ਵੀ ਡਿੱਗੀ ਆ ਜੀ ਇੱਕ ਹਿਸਾਬ ਦੀ। ਪਹਿਲਾਂ ਸਾਰੇ ਡੇਪੇ ਆ, ਪਤਾ ਨਹੀਂ ਕਾਹਤੇ ਖੜੀ ਆ ਕਾਹਤੇ ਨਹੀਂ ਖੜੀ। ਅਸੀਂ ਤੇ ਇਹ ਵੀ ਹਾਂਜੀ, ਅਸੀਂ ਤੇ ਇਹ ਵੀ ਕਹਿੰਦੇ ਆ ਵੀ ਅਸੀਂ ਰੋਜ਼ ਹੀ ਇੱਥੇ ਆਉਂਦੇ, ਇਹ ਵੀ ਡੇਪੇ ਹੁਣੇ ਡੇਪੇ, ਅਸੀਂ ਇੱਥੇ ਆਈਏ ਹੀ ਨਾ ਯਾਰ।
ਭਾਰ ਆਪ ਚੁੱਕਿਆ।
ਕੌਣ ਕਹਿੰਦਾ ਵੀਰ ਅੱਜ ਦੇ ਜ਼ਮਾਨੇ 'ਚ ਆਪਣਾ ਘਰ ਤੇ ਸੁਪਨਾ ਜਿਹੜਾ ਪੰਜਾਬੀ ਬੰਦਾ ਹੁੰਦਾ ਸਭ ਤੋਂ ਪਹਿਲਾਂ ਕਹਿੰਦਾ ਉਹਦੇ ਸਿਰ ਤੇ ਛੱਤ।
ਜੀ ਜੇ ਰਿਪੇਅਰ ਵੀ ਕਰੂੰਗਾ ਨਾ, ਰਿਪੇਅਰ ਭਾਜੀ ਮੈਂ ਕਰੂੰਗਾ, ਇੰਜੀਨੀਅਰ ਨਾਲ ਗੱਲ ਕੀਤੀ ਸੀ, ਕਹਿੰਦਾ ਤੀਹ ਲੱਖ ਰੁਪਈਆ ਲਊਂਗਾ, ਤੀਹ ਲੱਖ ਰੁਪਈਆ ਕਹਿੰਦਾ ਲਊਂਗਾ ਮੈਂ ਰਿਪੇਅਰ ਕਰਨ ਦਾ।
ਹਾਂਜੀ, ਹੂੰ
ਤੇ ਫੇਰ ਨਹੀਂ ਕੋਈ ਉਮੀਦ। ਹਰ ਸਾਲ ਤੇ ਸਾਡੇ ਪਾਣੀ ਦਾ ਧੁੱਸੀਆਂ ਕਿਤੇ ਅੱਜ ਹੀ ਵੱਜ ਚੱਲੀਆਂ ਭਾਜੀ, ਪਾਣੀ ਤੇ ਸਾਰ ਹਰ ਸਾਲ ਆਉਂਦਾ, ਨਾ ਸਾਡਾ ਗੰਨਾ ਬਚਿਆ ਜੇ। ਚਲੋ ਫਸਲਾਂ ਸਾਰਿਆਂ ਦੀਆਂ ਖਰਾਬ ਹੋਈਆਂ ਸਾਡੇ ਪਿੰਡ ਦੀਆਂ, ਸਾਰੇ ਦੀਆਂ। ਅਸੀਂ ਕਹਿੰਦੇ ਆਹ ਧੱਕਾ ਨਾ ਸਾਨੂੰ ਵੱਜਦਾ ਜੀ, ਘਰ ਦਾ ਧੱਕਾ ਨਾ ਵੱਜਦਾ ਜੀ।
ਘਰ ਦਾ ਹੁਣ ਬਣਾਓਗੇ ਦੁਬਾਰਾ ਘਰ?
ਬਣਾਵਾਂਗੇ ਭਾਜੀ, ਬਣਾਉਣਾ ਕਿਉਂ ਨਹੀਂ ਆ, ਮਿਹਨਤ ਕਰਾਂਗੇ। ਜਿੱਥੇ ਅੱਗੇ ਦਸ ਸਾਲ ਲਾਏ ਸੀ ਫੇਰ ਲਾ ਲਾਂਗੇ, ਫਿਰ ਕੀ ਆ।
ਅੱਛਾ, ਘਰ ਇੱਦਾਂ ਦਾ ਹੀ ਇੱਥੇ ਹੀ ਬਣਾਉਣਾ ਕਿ?
ਨਹੀਂ ਨਹੀਂ ਭਾਜੀ, ਇੱਥੇ ਨਹੀਂ ਬਣਾਉਣਾ, ਸ਼ਹਿਰ ਬਣਾਵਾਂਗੇ ਹੁਣ ਭਾਜੀ।
ਅੱਛਾ, ਮਤਲਬ ਥੋੜ੍ਹਾ ਹਟਵਾਂ ਬਣਾਵਾਂਗੇ ਜਗ੍ਹਾ
ਸ਼ਹਿਰ ਜਾਂ ਰਮਦਾਸ ਬਣਾ ਜਾਂ ਫਤਿਹਗੜ੍ਹ ਬਣਾਵਾਂਗੇ, ਫਤਿਹਗੜ੍ਹ ਚੂੜੀਆਂ ਜਾਂ ਸ਼ਹਿਰ ਬਣਾਉਣਾ ਭਾਜੀ, ਬਣਾਵਾਂਗੇ ਸੋਹਣੀ ਮੈਂ।
ਬਣਾਉਣਾ। ਸੁਪਨਾ ਵੀਰ ਤੇਰਾ ਸੁਪਨਾ ਜ਼ਰੂਰ ਪੂਰਾ ਹੋਣਾ ਚਾਹੀਦਾ।
ਹਾਂਜੀ ਹਾਂਜੀ ਭਾਜੀ, ਸੁਪਨਾ। ਹਾਂਜੀ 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 ਹਾਂਜੀ।
ਅਸੀਂ ਤੇ ਇਹੀ ਅਰਦਾਸ ਕਰਦੇ ਤੇਰਾ ਸੁਪਨਾ ਪੂਰਾ ਹੋਵੇ, ਕਿਉਂਕਿ ਜਿੰਨੀ ਲਗਨ ਨਾਲ ਮਿਹਨਤ ਨਾਲ ਤੁਸੀਂ ਬਣਾਇਆ ਤੇ ਤੁਹਾਡਾ ਸੁਪਨਾ ਪੂਰਾ ਹੋਣਾ ਚਾਹੀਦਾ।
ਨਹੀਂ ਨਹੀਂ ਜੀ, ਵਧੀਆ ਜੀ। ਹਾਂਜੀ, ਦੋ ਹਜ਼ਾਰ ਚੌਦਾਂ ਦੀ ਲੱਗੇ ਸੀ ਬਣਾਉਣ ਭਾਜੀ, ਹੌਲੀ ਹੌਲੀ ਪੈਸੇ ਲਾਉਂਦੇ ਗਏ ਲਾਉਂਦੇ ਗਏ ਜੀ।
ਅੱਛਾ ਜੀ।
ਹੁਣ ਆਣ ਕੇ ਕੰਪਲੀਟ ਹੋਈ ਸੀ ਦੋ ਹਜ਼ਾਰ ਤੇਈ 'ਚ, ਬਾਈ ਤੇਈ 'ਚ ਕੰਪਲੀਟ ਪੂਰੀ, ਅੰਦਰੋਂ ਤੇ ਪੂਰੀ ਕੰਪਲੀਟ ਆ ਜੀ।
ਹੂੰ
ਬਸ ਇਹ ਪੇਂਟ ਸੀ ਆ। ਸਾਡੇ ਬਾਬਾ ਜੀ ਦਾ ਮੇਲਾ ਇੱਕ ਸਰਾਧਨ ਚੌਥ ਹੁੰਦੀ ਆ ਜੀ, ਤਾਂ ਅਸੀਂ ਕਿਹਾ ਵੀ ਉਹ ਲੰਘਾ ਲਈਏ ਫਿਰ, ਅਤੇ ਮੰਨ ਲਓ ਵੀ ਇਹ ਫਿਰ ਪੇਂਟ ਕਰਨਾ ਜੀ।
ਹੂੰ ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਕੁਝ ਲੋਕ ਵੀ ਇੱਥੇ ਸਾਰੇ ਮੌਜੂਦ ਨੇ। ਤਾਂ ਭਾਜੀ ਬਹੁਤ ਦੁੱਖ ਹੈ ਜੀ।
ਬਹੁਤ ਜ਼ਿਆਦਾ ਦੁੱਖ ਭਾਜੀ, ਅਸੀਂ ਤਾਂ ਪੂਰੀ ਮਦਦ ਕਰਾਂਗੇ ਵੀਰ ਦੀ। ਐਨ ਆਰ I ਵੀਰਾਂ ਨੂੰ ਵੀ ਕਹਾਂਗੇ ਵੀ ਭਾਜੀ ਦੀ ਮਦਦ ਕਰੀਏ, ਬਹੁਤ ਜ਼ਿਆਦਾ ਨੁਕਸਾਨ ਹੋਇਆ ਵੀਰ ਦਾ ਜੀ। ਅਸੀਂ ਸਾਰੇ ਸਾਰੇ ਮਿਲ ਮਿਲ ਜੁਲ ਕੇ ਸਾਰੇ ਮਦਦ ਕਰਾਂਗੇ ਇਹਨਾਂ ਦੀ, ਜਿੰਨੇ ਵੀ ਭਰਾ, ਜਿੰਨੇ ਸਾਰੇ ਪੰਜਾਬ ਨੂੰ ਬਾਹਰ ਵੀ ਕਹਾਂਗੇ, ਐਨ ਆਰ I ਭਰਾਵਾਂ ਨੂੰ ਕਹਾਂਗੇ ਵੀ ਇਹਦੀ ਮਦਦ ਵੱਧ ਤੋਂ ਵੱਧ ਕਰੀਏ। ਵੀਰ ਦਾ ਨੰਬਰ ਲੈ ਚੱਲੇ ਅਸੀਂ।
ਜੀ ਬਿਲਕੁਲ।
ਹਾਂਜੀ,
ਤਾਂ ਬਾਈ ਤੂੰ ਅਰਦਾਸ ਕਰਨ ਗਏ ਸੀ ਉਸ ਵੇਲੇ ਲ- ਮਦਦ ਵਾਸਤੇ ਜਿਹੜੇ ਜਿਹੜੇ ਘਰ ਡਿੱਗਾ?
ਕੌਣ ਜੀ?
ਤੁਸੀਂ
ਅਰਦਾਸ ਕੀ ਮਤਲਬ ਹੈ?
ਗੁਰਦੁਆਰਾ ਸਾਹਿਬ।
ਮਤਲਬ ਗੁਰਦੁਆਰਾ ਸਾਹਿਬ ਅਰਦਾਸ ਕਰ ਰਹੇ ਸੀ ਉਸ ਵੇਲੇ ਜਿਸ ਵੇਲੇ ਘਰ ਡਿੱਗਾ ਤੁਹਾਡਾ?
ਨਹੀਂ ਨਹੀਂ, ਉੱਥੇ ਜੀ Italy.
ਨਹੀਂ ਇੱਧਰ।
ਨਹੀਂ, ਇੱਥੇ ਇੱਥੇ
ਨਹੀਂ ਨਹੀਂ ਜੀ, ਇੱਥੇ ਨਹੀਂ। ਇਹ ਸੀ ਵੀ ਮੈਂ ਥੋੜ੍ਹੇ ਦਿਨ ਹੋ ਚੱਲਿਆ, ਬਾਬਾ ਜੀ ਦਾ ਮੰਜੀ ਸਾਹਿਬ ਨਹੀਂ ਹੁੰਦਾ ਗੁਰੂ ਗ੍ਰੰਥ ਸਾਹਿਬ, ਉਹ ਇੱਕ ਵੱਡੇ ਗੁਰਦੁਆਰੇ ਮੈਂ ਚੜ੍ਹਾ ਤਾ ਸੀ।
ਜੀ।
ਇੱਕ ਸਾਡਾ ਉੱਤੇ ਪਿਆ, ਜਿਹੜੀ ਕੋਠੀ ਡਿੱਗੀ ਨਹੀਂ ਨਾ, ਅੰਦਰ ਹੀ ਪਿਆ ਹਜੇ ਤੱਕ, ਉਹ ਕਮਰੇ ਨੂੰ ਤੇੜ ਵੀ ਨਹੀਂ ਆਈ।
ਹਾਂਜੀ।
ਹਾਂ, ਸੰਗਰੂਰ ਤੋਂ ਮੈਂ ਬਣਾਇਆ ਸੀ ਔਨਲਾਈਨ, ਇੱਦਾਂ ਹੀ ਇੰਸਟਾ 'ਤੇ ਮੈਂ ਦੇਖਿਆ ਸੀ, ਅਤੇ ਉਹ ਛੱਤੜ ਬਹੁਤ ਸੋਹਣਾ ਵਧੀਆ ਘੁੰਮਦਾ ਸੀ।
ਅੱਛਾ, ਜਿੱਥੇ ਮਹਾਰਾਜ ਦਾ ਸਰੂਪ ਜੀ।
ਉਹ ਸੀ ਅੱਧਾ।
ਤਾਂ ਬਿਲਕੁਲ ਸੁਪਨਿਆਂ ਦੇ ਘਰ ਦੀ ਤਸਵੀਰ ਤੇ ਉਸ ਦੇ ਨਾਲ ਨਾਲ ਤੇ ਪਾਣੀ ਦਾ ਫਲੋ, ਪਾਣੀ ਅੱਜ ਵਧੀਆ ਫਿਰ ਵੀਰ ਜੀ।
ਚਲੋ ਮੰਮੀ ਹੁਣੀ ਪਾਠ ਕਰਦੇ। ਪਾਣੀ ਵਧਿਆ ਜੀ, ਵਧਿਆ, ਕੱਲ੍ਹ ਨਾਲੋਂ ਬਹੁਤ ਵਧਿਆ।
ਹੂੰ
ਹਾਂਜੀ ਹਾਂਜੀ, ਕੱਲ੍ਹ ਤੇ ਅਸੀਂ ਲੰਘ ਕੇ ਗਏ ਹਾਂ, ਕੱਲ੍ਹ ਵੀ ਗਏ, ਪਰਸੋਂ ਵੀ ਗਏ ਸੀ।
ਤਾਂ ਤੁਸੀਂ ਦੇਖੋ ਇਸ ਘਰ ਦੀ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ ਕਿ ਇਹ ਘਰ ਜਿਹੜਾ ਕਿ ਬਹੁਤ ਜ਼ਿਆਦਾ ਵਾਇਰਲ ਹੋਇਆ ਸੀ, ਤਾਂ ਜਿਹੜਾ ਹੈ ਉਸ ਤੋਂ ਬਾਅਦ ਹੁਣ ਜਿਹੜਾ ਹੈ ਹੁਣ ਇਹ ਘਰ ਬਿਲਕੁਲ ਜ਼ਮੀਂਦੋਜ਼ ਹੋ ਚੁੱਕਾ ਹੈ। ਆਲੀਸ਼ਾਨ ਕੋਠੀ ਦੀ ਤੁਹਾਨੂੰ ਡਬਲ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ। ਤਾਂ ਦੂਸਰੇ ਬੰਨੇ ਸੜਕਾਂ ਦੇ ਹਾਲਾਤ ਤੁਸੀਂ ਦੇਖੋ ਕਿ ਜਿਹੜੀ ਇਹ ਸੜਕ ਸੀ ਇਹ ਪਿੰਡ ਨੂੰ ਕਨੈਕਟ, ਕਿਹੜੇ ਪਿੰਡ ਨੂੰ ਕਨੈਕਟ ਕਰਦੀ ਸੀ ਭਾਜੀ?
ਘੋਨੇਵਾਲ ਨੂੰ ਜੀ ਭਾਜੀ, ਘੋਨੇਵਾਲ।
ਘੋਨੇਵਾਲ। ਤਾਂ ਘੋਨੇਵਾਲ ਪਿੰਡ ਨੂੰ ਕਨੈਕਟ ਕਰਨ ਵਾਲੀ ਸੜਕ ਜਿਹੜੀ ਹੈ ਉਹ ਤੁਸੀਂ ਆਪਣੀ ਟੀਵੀ ਸਕਰੀਨ ਤੇ ਵੇਖ ਸਕਦੇ ਹੋ।
ਤਾਂ ਘਰ ਦੀ ਇੱਕ ਟਰਾਲੀ ਸੀ, ਉਹਦੀ ਤਸਵੀਰ ਕੈਚ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਇਹ ਟਰਾਲੀ ਜਿਹੜੀ ਹੈ ਉਹ ਉਹ ਤੁਸੀਂ ਦੇਖੋ ਪਾਣੀ ਦਾ ਹ- ਅ, ਬਹਾਵ ਜਿਹੜਾ ਹੈ ਕਿੱਡਾ ਜ- ਤੇਜ਼ ਹੈ। ਤਾਂ ਇਹ ਜਿਹੜਾ ਹੈ ਇਹ- ਇਸ ਨੂੰ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਤੇ ਦੂਸਰੇ ਪਾਸੇ ਇਹ ਟਰਾਲੀ, ਵੀਰੇ ਟਰਾਲੀ ਵੀ ਆਪਣੀ ਸੀ? ਆਣਾ ਭਾਜੀ, ਇਹ ਟਰਾਲੀ ਵੀ ਆਪਣੀ ਸੀ?
ਹਾਂਜੀ, ਸਾਡੀ ਸੀ ਜੀ, ਟਰਾਲੀ ਵੀ ਸਾਡੀ ਸੀ। ਹੋਰ ਟਰਾਲੀ ਇਹਦੇ ਵਿੱਚ ਮਿੱਟੀ ਲਿਆਂਦੀ ਸੀ ਜੀ, ਇੱਕ ਟਰਾਲੀ ਲੈ ਗਿਆ ਸੀ, ਦੂਜੀ ਇਹਨੇ ਖੜਨੀ ਸੀ, ਉਹਨਾਂ ਚਿਰ ਨੂੰ ਬੰਨ੍ਹ ਹੀ ਟੁੱਟ ਗਿਆ ਜੀ।
ਤੇ ਟਰਾਲੀ ਕਿੱਥੇ ਲੱਗੀ ਸੀ?
ਸੰਦ ਵੀ ਸਾਰੇ ਭਾਜੀ, ਰੂਟਾਵੇਟਰ, ਤਵੀਆਂ, ਹੱਲਾਂ, ਇੱਕ ਸਾਡਾ ਵੇਲਣਾ ਇੱਥੇ ਪਿਆ, ਗੁੜ ਕੱਢਦੇ ਹੁੰਦੇ ਸੀ ਆਪਾਂ ਇੱਥੇ।
ਅੱਛਾ, ਇਹ ਜਦੋਂ ਤੁਸੀਂ ਆਪਣੇ ਅੱਛਾ, ਇੱਥੇ ਤੁਸੀਂ ਜਿਹੜਾ ਅ, ਟਰਾਲੀ ਲੈ ਕੇ ਆਏ ਸੀਗੇ?
ਹਾਂਜੀ, ਨਾ ਘਰੇ ਲਾਈ ਸੀ ਟਰਾਲੀ, ਉਹਨੇ ਧੂ ਕੇ ਪਾਣੀ ਨੇ ਉੱਧਰ
ਪਾਣੀ ਨੇ ਪਲਟਾ ਤੀ ਨਾ।
ਅੱਛਾ, ਮਤਲਬ ਪਟ- ਘਰ ਤੋਂ ਜਿਹੜਾ ਹੈ ਇੰਨੀ ਦੂਰ ਟਰਾਲੀ ਲੈ ਗਏ।
ਸੁੱਟੀ ਜੀ। ਹਾਂਜੀ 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 ਹਾਂਜੀ।
ਤਾਂ ਤੁਸੀਂ ਵੇਖੋ ਪਾਣੀ ਦਾ ਵਹਾਅ ਕਿੰਨਾ ਤੇਜ਼ ਹੋਏਗਾ ਕਿ ਜਿਸ ਵੇਲੇ ਪਾਣੀ ਆਉਂਦਾ ਹੈ ਤਾਂ ਇਸ ਘਰ ਤੋਂ ਇਸ ਟਰਾਲੀ ਦੀ ਵੀ ਦੂਰੀ ਤਕਰੀਬਨ ਅ, ਸੌ ਮੀਟਰ ਦੀ ਹੈ, ਤਾਂ ਉਹ ਆਪਣੇ ਨਾਲ ਘਸੀਟ ਕੇ ਲੈ ਗਿਆ। ਤਾਂ ਹੁਣ ਵੀ ਤੁਸੀਂ ਦੇਖੋ ਕਿ ਪਾਣੀ ਦਾ ਵਹਾਅ ਕਿੰਨਾ ਜ਼ਿਆਦਾ ਹੈ, ਸੜਕਾਂ ਬਹੁਤ ਤੇਜ਼ ਨੇ, ਤਾਂ ਉਸ ਦੇ ਨਾਲ ਜਿਹੜਾ ਹੈ ਇਹ ਘਰ ਵੀ ਟੁੱਟਾ ਹੋਇਆ ਨਜ਼ਰ ਆ ਰਿਹਾ ਹੈ।
ਅਠਾਨਵੇਂ ਸੱਤ ਸੌ ਪੈਂਹਠ ਅਠਾਨਵੇਂ ਸੱਤ ਸੌ
ਤਾਂ ਇਹ ਤਸਵੀਰਾਂ ਨੇ ਅੱਜ ਦੇ ਇਸ ਹਾਲ ਦੀਆਂ, ਜਿਸ ਤਰੀਕੇ ਦੇ ਨਾਲ ਇੱਥੇ ਬਰਬਾਦੀ ਹੋਈ।
ਨੜਿਨਵੇਂ ਜੀ। ਤੇ ਛੋਟਾ ਮੇਰਾ ਬ੍ਰਦਰ ਜੀ ਅਜੇਪਾਲ।
ਔਰ ਸਭ ਤੋਂ ਵੱਡੀ ਗੱਲ ਹੈ ਕਿ ਸੁਪਨਿਆਂ ਦੇ ਘਰ ਵਾਲੇ ਉਸ ਨੌਜਵਾਨ ਤੱਕ ਅਸੀਂ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਹੈ, ਲੇਕਿਨ ਉਸ ਨੌਜਵਾਨ ਨੇ ਕਿਹਾ ਕਿ ਮੈਂ ਫੇਰ ਘਰ ਬਣਾਉਂਗਾ, ਔਰ ਨੌ ਸਾਲ ਲਾ ਕੇ ਮਿਹਨਤ ਕਰਕੇ ਇੱਕ ਘਰ ਬਣਾਇਆ ਸੀ ਜੋ ਕਿ ਪਾਣੀ 'ਚ ਰੁੜ ਗਿਆ। ਤਾਂ ਹੁਣ ਉਹ ਦੁਬਾਰਾ ਘਰ ਬਣਾਉਣ ਦਾ ਕੰਮ ਸ਼ੁਰੂ ਕੀਤਾ ਜਾ ਰਿਹਾ ਹੈ। ਤਾਂ ਅਸੀਂ ਅਰਦਾਸ ਕਰਦੇ ਹਾਂ ਔਰ ਉਹਨਾਂ ਵੀਰਾਂ ਨੂੰ ਅਪੀਲ ਕਰਨੇ ਆ ਕਿ ਜਿਹੜੇ ਵਕੀ- ਵਕੀ- ਲੋਕ ਬਹੁਤ ਜ਼ਿਆਦਾ ਦਾਨ ਦੇ ਰਹੇ ਨੇ, ਤਾਂ ਇਹ ਸਹਿਯੋਗ ਕਰੋ। ਇੱਥੇ ਦਾਨ ਨਹੀਂ, ਸਹਿਯੋਗ ਦੀ ਲੋੜ ਹੈ, ਤਾਂ ਕਿ ਸਹਿਯੋਗ ਕਰਕੇ ਇਸ ਨੌਜਵਾਨ ਦੇ ਸੁਪਨਿਆਂ ਦੇ ਘਰ ਨੂੰ ਦੁਬਾਰਾ ਬਣਾਇਆ ਜਾ ਸਕੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab T V, Ramdas, Amritsar.